ਇੱਥੇ ਪਹਿਲਾਂ ਵੀ ਟਰੈਫਿਕ ਸ਼ੀਸ਼ਾ ਲੱਗਾ ਹੋਇਆ ਸੀ ਜੀ। ਜਦੋਂ ਪੁਲ ਚੌੜਾ ਤੇ ਨਵਾਂ ਬਣਿਆ ਤੇ ਉਸ ਵਕਤ ਸ਼ੀਸ਼ਾ ਆਪਾਂ ਲਾਹਣਾ ਪਿਆ। ਇਸ ਵਕਤ ਬੱਡੋਂ ਵਾਲੇ ਪਾਸੋਂ ਮੈਂ ਵੀਡੀਓ ਬਣਾ ਰਿਹਾ ਤੇ ਜੋ ਉੱਪਰ ਨੂੰ ਚੜ੍ਹਦੇ ਆ, ਸੱਜੇ ਖੱਬੇ ਦੇਖਣਾ ਪੈਂਦਾ ਆ ਤੇ ਕਾਫੀ ਲੰਘਣਾ ਕ੍ਰਾਸ ਕਰਨਾ ਔਖਾ ਹੁੰਦਾ। ਟਰੈਫਿਕ ਸ਼ੀਸ਼ੇ ਦੇਖੇ ਆਪਾਂ ਆਸਾਨੀ ਨਾਲ ਕ੍ਰਾਸ ਕਰ ਸਕਦੇ ਹਾਂ। ਰੇਤਾ, ਬਜਰੀ, ਸੀਮਟ ਦੇ ਨਾਲ ਪਿੱਲਰ ਮਜ਼ਬੂਤ ਕਰਕੇ ਕੀਤਾ ਜਾ ਰਿਹਾ ਪੋਲ ਦੇ ਨਾਲ। ਮਿਸਤਰੀ ਸੁਨੀਲ ਕੁਮਾਰ ਜੀ, ਜੋ ਕਿ ਸਾਡੇ ਪਿੰਡ ਬਹੁਤ ਵਧੀਆ ਮਿਹਨਤ ਨਾਲ ਕੰਮ ਕਰਦੇ ਨੇ। ਬੱਡੋਂ ਵਾਲਾ ਪੁਲ ਆ ਜੀ, ਨੰਬਰ 2 ਪੁਲ ਆ। ਤੇ ਇੱਥੇ ਹੁਣ ਟਰੈਫਿਕ ਸ਼ੀਸ਼ੇ ਵਾਸਤੇ ਪੋਲ ਗੱਡਿਆ ਜਾ ਰਿਹਾ ਹੈ, ਆਲੇ ਇੱਟਾਂ ਲਾ ਕੇ ਬੇਸ ਬਣਾਇਆ ਜਾ ਰਿਹਾ ਬਜਰੀ ਸੀਮੈਂਟ ਪਾ ਕੇ। ਤੇ ਸੰਗਤਾਂ ਨੂੰ ਬੇਨਤੀ ਆ, ਹੋਰ 2-4 ਦਿਨ ਬਾਅਦ ਆਪਾਂ ਸ਼ੀਸ਼ਾ ਲਗਾ ਦੇਵਾਂ। ਦੋ ਸ਼ੀਸ਼ੇ ਸੱਜੇ ਖੱਬੇ ਦੇਖਣ ਵਾਸਤੇ ਸ਼ੀਸ਼ੇ ਦਾ ਇਸਤੇਮਾਲ ਜ਼ਰੂਰ ਕਰਨ, ਤਾਂ ਜੋ ਆਪਾਂ ਐਕਸੀਡੈਂਟ ਤੋਂ ਆਪਣਾ ਬਚਾਅ ਕਰ ਸਕਦੇ ਹਾਂ ਜੀ। ਇੱਟਾਂ ਨਾਲ ਪਹਿਲਾਂ ਬੇਸ ਤਿਆਰ ਕੀਤਾ ਤੇ ਗੱਭੇ ਖਾਲੀ ਜਗ੍ਹਾ ਛੱਡੀ ਆ, ਜਿਹਦੇ ਵਿੱਚ ਬਜਰੀ, ਸੀਮੈਂਟ, ਰੇਤਾ ਭਰਿਆ ਜਾਊਗਾ।
बनेगा ना, बनेगा ये।
ਉਹ ਪਹਿਲਾਂ ਕਲੈਂਪ ਨਾਲ ਪੈਪ ਗੱਡਣ ਦੀ ਕੋਸ਼ਿਸ਼ ਕੀਤੀ, ਉਹਨਾਂ ਗੱਲ ਨਹੀਂ ਬਣੀ। ਇਸ ਕਰਕੇ ਇਹ ਪੂਰੀ ਮਜ਼ਬੂਤੀ ਵਾਸਤੇ ਥੱਲੇ ਬੇਸ ਤਿਆਰ ਕੀਤਾ ਜਾ ਰਿਹਾ। ਇੱਕ ਮਿਸਤਰੀ ਦੇ ਨਾਲ ਦੋ ਮਜ਼ਦੂਰ ਕੰਮ ਕਰ ਰਹੇ ਜੀ ਤੇ ਬੜੇ ਲੈਵਲ ਤੇ ਕੰਮ ਚੱਲ ਰਿਹਾ। ਹਨੇਰਾ ਵੀ ਹੋ ਚੁੱਕਾ ਹੈ ਤੇ ਕੰਮ ਦੀ ਸਮਾਪਤੀ ਕਰਕੇ ਜਾਣਾ ਆਪਾਂ। ਪਿੰਡ ਅਜਨੋਹੇ ਦੇ ਨੰਬਰ 2 ਪੁਲ, ਬੱਡੋਂ ਵਾਲਾ ਪੁਲ ਕਹਿ ਦਿੰਦੇ ਜੀ। ਐਕਸੀਡੈਂਟ ਤੋਂ ਬਚਾਅ ਲਈ ਟਰੈਫਿਕ ਸ਼ੀਸ਼ੇ ਲਗਾਏ ਜਾ ਰਹੇ ਨੇ। ਇੱਕ ਪੋਲ ਤੇ ਦੋ ਸ਼ੀਸ਼ੇ ਲਗਾਏ ਜਾ ਰਹੇ ਨੇ।
ਇੱਕ ਸੱਜੇ ਵਾਸਤੇ, ਦੂਜਾ ਖੱਬੇ ਵਾਸਤੇ। ਬੱਡੋਂ ਵਾਲੇ ਪੁਲ ਤੇ ਪਲੱਸ ਪੁਆਇੰਟ ਬਣਦਾ ਜੀ। ਮੇਰੇ ਸੱਜੇ ਪਾਸੇ ਰੋਡ ਆਦਮਪੁਰ ਤੋਂ ਆ ਰਹੀ ਜੀ ਤੇ ਖੱਬੇ ਪਾਸੇ ਨੂੰ ਰੋਡ ਗੜ੍ਹਸ਼ੰਕਰ ਜਾ ਰਹੀ ਆ। ਸਾਹਮਣੇ ਪਿੰਡ ਵੱਲੋਂ ਆ ਰਹੀ ਰੋਡ, ਇੱਧਰ ਬੱਡੋਂ ਜਾ ਰਹੀ ਰੋਡ। ਸੱਜੇ ਪਾਸੇ ਦੇਖਣ ਨੂੰ ਸ਼ੀਸ਼ਾ ਲੱਗ ਗਿਆ ਜੀ ਤੇ ਖੱਬਾ ਪਾਸਾ ਵੀ ਕਵਰ ਕਰਨਾ ਆ। ਜਿੱਥੇ ਪਲੱਸ ਪੁਆਇੰਟ ਬਣਦਾ ਤੇ ਉੱਥੇ ਦੋ ਸ਼ੀਸ਼ੇ ਲਾਣੇ ਪੈਂਦੇ ਆ। ਪਲੱਸ ਪੁਆਇੰਟ ਹੋਵੇ ਜਾਂ ਟੀ ਪੁਆਇੰਟ ਹੋਵੇ, ਉੱਥੇ ਦੋ ਸ਼ੀਸ਼ੇ ਲਾਣੇ ਪੈਂਦੇ, ਸੱਜੇ ਖੱਬੇ ਦੋਨੇ ਪਾਸੇ ਸ਼ੀਸ਼ੇ ਲਗਾਉਣੇ ਪੈਂਦੇ ਜੀ। ਦੂਆ ਸ਼ੀਸ਼ਾ ਫਿੱਟ ਕੀਤਾ ਜਾ ਰਿਹਾ।
ਨਹੀਂ, ਨਹੀਂ, ਪੈਣਾ ਨਹੀਂ, ਛੋਟਾ।
ਦੂਜਾ ਸ਼ੀਸ਼ਾ ਫਿੱਟ ਕੀਤਾ ਜਾ ਰਿਹਾ।
ਅੱਗੇ ਨੂੰ ਹੋਵੋ ਤੁਸੀਂ।
ਇੱਕ ਸੱਜੇ ਪਾਸੇ ਨੂੰ, ਇੱਕ ਖੱਬੇ ਪਾਸੇ ਨੂੰ ਦਿਖਾਉਣ ਵਾਸਤੇ। ਇੱਕ ਪਾਸਾ ਦਿਖਾਊਗਾ ਮੀਡੀਅਮ ਵਾਲਾ ਪਾਸਾ ਤੇ।